ਅਰਦਾਸਾਂ ਦੇ ਪਰਸੋਂ ਦੀਆਂ ਸਾਰੇ ਕਰਨ ਡਏ ਆ, ਸਾਰੇ ਹੀ ਪਰਿਵਾਰ ਕਰਨ ਡਏ ਆ। ਸੋ ਕੱਲ ਚੁਪਹਿਰਾ ਸਾਹਿਬ ਸੀਗਾ, ਬਾਬਾ ਦੀਪ ਸਿੰਘ ਦਾ ਵਾਰ ਸੀਗਾ ਤੇ ਕੱਲ ਅਸੀਂ ਸਾਰਾ ਪਰਿਵਾਰ ਉੱਥੇ ਗਏ ਸੀਗੇ। ਉੱਥੇ ਅਰਦਾਸ ਬੇਨਤੀ ਕੀਤੀ ਸੱਚੇ ਪਾਤਸ਼ਾਹ ਅੱਗੇ ਤੇ ਉੱਥੋਂ ਫਿਰ ਜੋਤ ਦਾ ਜਿਹੜਾ ਪ੍ਰਸ਼ਾਦ ਮੈਂ ਲੈ ਕੇ ਆਇਆ, ਉਹਨਾਂ ਦੀ ਮਿਸਿਜ਼ ਮਿਲੇ ਤੇ ਉਹਨਾਂ ਨੂੰ ਮੈਂ ਹੁਣ ਪ੍ਰਸ਼ਾਦ ਦੇ ਕੇ ਆਇਆ। ਸੋ ਮੈਂ ਬੇਨਤੀ ਕੀਤੀ ਸੱਚੇ ਪਾਤਸ਼ਾਹ ਅੱਗੇ ਵੀ ਕਿਰਪਾ ਕਰੋ ਵੀ ਕੋਈ ਨਾ ਕੋਈ ਚਮਤਕਾਰ ਹੀ ਕਰੋ ਵੀ ਵੀਰ ਉੱਠ ਕੇ ਆਪਣੇ ਪਰਿਵਾਰ 'ਚ ਹੱਸਦਾ ਖੇਡਦਾ ਨਜ਼ਰ ਆਵੇ। ਤੇ ਮੈਨੂੰ ਪ੍ਰਾਊਡ ਆ ਜੀ ਬਾਬਾ ਦੀਪ ਸਿੰਘ ਜੀ ਤੇ ਵੀ ਜ਼ਰੂਰ ਕੋਈ ਕਿਰਪਾ ਕਰਨਗੇ। ਭੈਣ ਜੀ ਵਿਚਾਰੇ ਇਮੋਸ਼ਨਲ ਹੋਏ ਸੀਗੇ ਤੇ ਉਹਨਾਂ ਨੂੰ ਭੈਣ ਨੂੰ ਮੈਂ ਹੌਸਲਾ ਦੇ ਕੇ ਆਇਆ ਕਿ ਭੈਣ ਜੀ ਵੇਖੋ, ਬਹੁਤ ਲੋਕ ਅਰਦਾਸਾਂ ਕਰ ਰਹੇ ਆ, ਆਲ ਵਰਲਡ 'ਚ ਅਰਦਾਸਾਂ ਆ ਰਹੀਆਂ ਵਾ ਤੇ ਕੋਈ ਗੱਲ ਨਹੀਂ, ਦੁਆ ਤੇ ਦੁਆ ਬੜਾ ਫਰਕ ਆ, ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਦੋਵੇਂ ਕਬੂਲ ਹੋਣਗੀਆਂ।
ਇਸ ਤਰੀਕੇ ਨਾਲ ਜਿੱਦਾਂ ਤੁਸੀਂ ਆਏ ਹੋ, ਇਦਾਂ ਬਹੁਤ ਘੱਟ ਲੋਕ ਆਉਂਦੇ ਨੇ।
ਵੇਖੋ ਜੀ, ਉਹ ਵੀਰ ਦੀ ਅੱਜ ਤੱਕ ਕੋਈ ਇਹੋ ਜਿਹੀ ਡਿਬੇਟ ਜਾਂ ਕੋਈ ਇਹੋ ਜਿਹਾ ਕੋਈ ਸੁਣਿਆ ਨਹੀਂ ਇਨਸੀਡੈਂਟ ਵੀ ਉਹਦਾ ਕੋਈ ਲੋਕਾਂ 'ਚ ਕੰਟਰੋਵਰਸੀ ਹੋਈ ਹੋਵੇ। ਇਹ ਮੇਰੀ ਸੇਵਾ ਸੱਚੇ ਪਾਤਸ਼ਾਹ ਨੇ ਲਾਈ ਸੀ, ਸੋ ਮੈਂ ਸੇਵਾ ਦੇ ਅਕੋਰਡਿੰਗ ਇੱਥੇ ਆ ਗਿਆ ਤੇ ਜੋ ਮੇਰੇ ਕੋਲ ਸਰਦਾ ਸੀਗਾ ਮੈਂ ਤੇ ਬਾਈ ਕਰ ਦਿੱਤਾ ਆਪਣਾ।
ਫੋਰਟਿਸ ਹਸਪਤਾਲ ਦੇ ਬਾਹਰ ਮੌਜੂਦ ਹਾਂ ਤੇ Rajvir Jawanda ਹੋਰਾਂ ਦੀ ਸਿਹਤ ਵਿੱਚ ਪਹਿਲੇ ਨਾਲੋਂ ਥੋੜਾ ਜਿਹਾ ਸੁਧਾਰ ਆਇਆ ਔਰ ਦੁਨੀਆ ਭਰ ਦੇ ਵਿੱਚ ਜਿੱਥੇ-ਜਿੱਥੇ ਵੀ ਲੋਕ ਵਸਦੇ ਨੇ, ਉਹਨਾਂ ਦੇ ਵੱਲੋਂ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਕਿ Rajvir Jawanda ਜਿਹੜਾ ਰਿਕਵਰੀ ਕਰਨ, ਜਲਦੀ ਠੀਕ ਹੋਣ ਤੇ ਕੋਈ ਨਾ ਕੋਈ ਹਸਪੀਟਲ ਦੇ ਅੰਦਰੋਂ ਚੰਗੀ ਖੁਸ਼ਖਬਰੀ ਆਵੇ ਕਿ Rajvir Jawanda ਰਿਕਵਰ ਚੰਗੇ ਤਰੀਕੇ ਨਾਲ ਕਰ ਰਹੇ ਨੇ, ਕੋਈ ਅੱਛੀ ਮੂਵਮੈਂਟ ਜਿਹੜੀ ਆ ਦੇਖਣ ਨੂੰ ਮਿਲੀ ਆ। ਸੋ ਬਹੁਤ ਸਾਰੀਆਂ ਅਰਦਾਸ ਬੇਨਤੀਆਂ ਹੋ ਰਹੀਆਂ ਨੇ ਦੁਨੀਆ ਭਰ ਦੇ ਵਿੱਚ। ਉੱਥੇ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਉਚੇਚੇ ਤੌਰ ਤੇ ਚੱਲ ਕੇ ਬਾਈ ਜੀ ਆਏ ਨੇ ਔਰ ਕੱਲ ਦਾ ਦਿਨ ਐਤਵਾਰ ਦਾ ਸੀਗਾ। ਕੱਲ ਇਹਨਾਂ ਨੇ ਉੱਥੇ ਗੁਰਦੁਆਰਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਚੁਪਹਿਰਾ ਸਾਹਿਬ ਜਾ ਕੇ ਆਏ ਨੇ ਔਰ ਉੱਥੋਂ ਜੋਤ ਦਾ ਪ੍ਰਸ਼ਾਦ ਲੈ ਕੇ ਆਏ ਨੇ ਉਚੇਚੇ ਤੌਰ ਤੇ ਕਿਉਂਕਿ ਹਰੇਕ ਨੂੰ ਆਪਣੇ ਰੱਬ ਦੇ ਉੱਤੇ ਭਰੋਸਾ ਹੁੰਦਾ। ਸੋ ਬਾਈ ਹੁਣਾਂ ਦਾ ਮੰਨਣਾ ਸੀ ਕਿ ਮੈਂ ਇੱਕ ਵਾਰੀ ਜ਼ਰੂਰ ਉੱਥੇ ਜਾ ਕੇ ਉਹਨਾਂ ਦੇ ਪਰਿਵਾਰ ਨੂੰ ਮਿਲ ਕੇ ਜੋਤ ਦਾ ਪ੍ਰਸ਼ਾਦ ਦੇ ਕੇ ਆਉਂਗਾ ਤੇ ਮੇਰੇ ਮਹਾਰਾਜ ਨੇ ਜਿਹੜਾ ਆ ਗਾਂਹ ਹੋ ਕੇ ਬਾਂਹ ਫੜਨੀ ਆ ਤੇ ਇਸ ਮੁਸੀਬਤ ਚੋਂ ਜਿਹੜਾ ਰਾਜਵੀਰ ਜਵੰਦੇ ਬਾਈ ਨੂੰ ਕੱਢਣਾ। ਬਾਈ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਸੀਂ ਅੱਜ ਆਏ ਹੋ ਮੋਹਾਲੀ ਚੱਲ ਕੇ ਫੋਰਟਿਸ ਹਸਪੀਟਲ। ਬਾਈ ਰਾਜਵੀਰ ਜਵੰਦੇ ਵਾਸਤੇ ਦੁਨੀਆ ਭਰ ਦੇ ਵਿੱਚ ਬੈਠੇ ਲੋਕ ਅਰਦਾਸ ਬੇਨਤੀਆਂ ਕਰ ਰਹੇ ਨੇ ਕਿ ਬਾਈ ਰਿਕਵਰ ਕਰੇ ਤੇ ਉਹੀ ਹਸੂ ਹਸੂ ਕਰਦਾ ਚਿਹਰਾ ਲੈ ਕੇ ਮੁੜ ਤੋਂ ਸਟੇਜਾਂ ਤੇ ਆਵੇ, ਤੇ ਤੁਸੀਂ ਅੱਜ ਪ੍ਰਸ਼ਾਦ ਲੈ ਕੇ ਆਏ ਹੋ, ਕੀ ਭਾਵਨਾ?
ਭਾਜੀ, ਭਾਵਨਾ ਤੇ ਕਿ ਜਦੋਂ ਕੱਲ ਪਰਸੋਂ ਦਾ ਸੁਣਿਆ ਸੀ ਆਪਾਂ ਕਿ ਭਾਜੀ ਦਾ ਐਕਸੀਡੈਂਟ ਹੋਇਆ, ਬਹੁਤ ਮਨ ਉਦਾਸ ਹੋਇਆ ਤੇ ਅਰਦਾਸਾਂ ਦੇ ਪਰਸੋਂ ਦੀਆਂ ਸਾਰੇ ਕਰਨ ਡਏ ਆ, ਸਾਰੇ ਹੀ ਪਰਿਵਾਰ ਕਰਨ ਡਏ ਆ ਔਰ ਸਾਡੇ ਜਿੰਨੇ ਵੀ ਰਿਸ਼ਤੇਦਾਰ ਆ, ਜਿਨ੍ਹਾਂ ਨੂੰ ਚਾਹਣ ਵਾਲੇ ਆ, ਸਾਰੇ ਅਰਦਾਸਾਂ ਬੇਨਤੀਆਂ ਕਰਨ ਡਏ ਆ। ਸੋ ਕੱਲ ਚੁਪਹਿਰਾ ਸਾਹਿਬ ਸੀਗਾ, ਬਾਬਾ ਦੀਪ ਸਿੰਘ ਦਾ ਵਾਰ ਸੀਗਾ ਤੇ ਕੱਲ ਅਸੀਂ ਸਾਰਾ ਪਰਿਵਾਰ ਉੱਥੇ ਗਏ ਸੀਗੇ। ਉੱਥੇ ਅਰਦਾਸ ਬੇਨਤੀ ਕੀਤੀ ਸੱਚੇ ਪਾਤਸ਼ਾਹ ਅੱਗੇ ਤੇ ਉੱਥੋਂ ਫਿਰ ਜੋਤ ਦਾ ਜਿਹੜਾ ਪ੍ਰਸ਼ਾਦ ਮੈਂ ਲੈ ਕੇ ਆਇਆ, ਉਹ ਲੈ ਕੇ ਪ੍ਰਸ਼ਾਦ ਇੱਥੇ ਆ ਕੇ ਮੈਂ ਹੁਣ ਮੈਨੂੰ ਭਾਜੀ ਵੀਰ ਭਾਜੀ ਮਿਲੇ ਨੇ ਤੇ ਉਹਨਾਂ ਨੂੰ ਨਾਲ ਲੈ ਕੇ ਫਿਰ ਉਹਨਾਂ ਦੇ ਮਿਸਿਜ਼ ਮਿਲੇ ਤੇ ਉਹਨਾਂ ਨੂੰ ਮੈਂ ਹੁਣ ਪ੍ਰਸ਼ਾਦ ਦੇ ਕੇ ਆਇਆ। ਸੋ ਮੈਂ ਬੇਨਤੀ ਕੀਤੀ ਸੱਚੇ ਪਾਤਸ਼ਾਹ ਅੱਗੇ ਵੀ ਕਿਰਪਾ ਕਰੋ ਵੀ ਕੋਈ ਨਾ ਕੋਈ ਚਮਤਕਾਰ ਹੀ ਕਰੋ ਵੀ ਵੀਰ ਉੱਠ ਕੇ ਆਪਣੇ ਪਰਿਵਾਰ 'ਚ ਹੱਸਦਾ ਖੇਡਦਾ ਨਜ਼ਰ ਆਵੇ ਤੇ ਲੰਮੀਆਂ ਉਮਰਾਂ ਵਾਸਤੇ ਦੁਆਵਾਂ ਅਸੀਂ ਅਰਦਾਸਾਂ ਬੇਨਤੀਆਂ ਕਰਨ ਡਏ ਆ। ਤੇ ਸੋ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਮੈਨੂੰ ਪ੍ਰਾਊਡ ਆ ਜੀ ਬਾਬਾ ਦੀਪ ਸਿੰਘ ਜੀ ਤੇ ਵੀ ਜ਼ਰੂਰ ਕੋਈ ਕਿਰਪਾ ਕਰਨਗੇ, ਕਿਉਂਕਿ ਕੱਲ ਤੋਂ ਅੱਜ ਬਾਡੀ ਕਾਫੀ ਰਿਕਵਰ ਹੋ ਰਹੀ ਆ। ਸੋ ਆਪਣੇ ਵੀ ਉਹਨਾਂ ਦੇ ਥੋੜੇ ਸਾਹ ਵਧੀਆ ਚੱਲ ਰਹੇ ਨੇ ਤੇ ਹੁਣ ਇੱਥੇ ਬਾਬਾ ਭਾਜੀ ਵੀ ਆਏ ਸੀਗੇ, ਵੀਰ ਭਾਜੀ ਵੀ ਸਾਰੇ ਅੰਦਰ ਬੈਠੇ ਨੇ। ਸੋ ਉਹਨਾਂ ਨਾਲ ਵੀ ਸਾਰਿਆਂ ਨਾਲ ਵੀਰਾਂ ਨਾਲ ਮਿਲ ਕੇ ਆਇਆ ਵਾਂ ਤੇ ਸੋ ਉਹਨਾਂ ਨੂੰ ਇਹੀ ਹੌਸਲਾ ਦਿੱਤਾ ਵੀ ਬਾਬਾ ਜੀ ਕਿਰਪਾ ਕਰਨਗੇ, ਤੁਸੀਂ ਫਿਕਰ ਨਾ ਕਰੋ। ਭੈਣ ਜੀ ਵਿਚਾਰੇ ਇਮੋਸ਼ਨਲ ਹੋਏ ਸੀਗੇ ਤੇ ਉਹਨਾਂ ਨੂੰ ਭੈਣ ਨੂੰ ਮੈਂ ਹੌਸਲਾ ਦੇ ਕੇ ਆਇਆ ਕਿ ਭੈਣ ਜੀ ਵੇਖੋ, ਬਹੁਤ ਲੋਕ ਅਰਦਾਸਾਂ ਕਰ ਰਹੇ ਆ, ਆਲ ਵਰਲਡ 'ਚ ਅਰਦਾਸਾਂ ਆ ਰਹੀਆਂ ਵਾ ਤੇ ਕੋਈ ਗੱਲ ਨਹੀਂ, ਦੁਆ ਤੇ ਦੁਆ ਬੜਾ ਫਰਕ ਆ, ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਦੋਵੇਂ ਕਬੂਲ ਹੋਣਗੀਆਂ। ਠੀਕ ਹੈ ਜੀ। ਬਾਕੀ ਡਾਕਟਰ ਸਾਹਿਬ ਵੀ ਬਹੁਤ ਵਧੀਆ ਕੇਅਰ ਕਰ ਰਹੇ ਆ ਤੇ ਉਹ ਵੀ ਸਾਰੇ ਹੀ ਵਧੀਆ ਢੰਗ ਨਾਲ ਉਹਨਾਂ ਨੂੰ ਪਰਵਰਿਸ਼ ਕਰ ਰਹੇ ਆ। ਚਲੋ ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਕੋਈ ਚਮਤਕਾਰ ਹੋਵੇ ਤੇ ਵੀਰ ਮੇਰਾ ਉੱਠ ਕੇ ਬਹਿ ਜੇ। ਸਾਡੀ ਤਾਂ ਇਹੋ ਦੁਆਵਾਂ ਸੱਚੇ ਪਾਤਸ਼ਾਹ ਅੱਗੇ।
ਬਾਈ, ਬਹੁਤ ਸਾਰੀ ਕਈ ਵਾਰੀ ਇਦਾਂ ਹੁੰਦਾ ਨਾ, ਕਿਉਂਕਿ ਕਲਾਕਾਰ ਜਿਹੜਾ ਹੁੰਦਾ ਹਰ ਇੱਕ ਪਰਿਵਾਰ ਦਾ ਇੱਕ ਮੈਂਬਰ ਹੀ ਹੁੰਦਾ। ਜਦੋਂ ਅਸੀਂ ਕਿਸੇ ਕਲਾਕਾਰ ਨੂੰ ਸੁਣਦੇ ਹਾਂ ਜਾਂ ਉਹਦੀਆਂ ਫਿਲਮਾਂ ਜਾਂ ਗਾਣੇ ਦੇਖਦੇ ਹਾਂ, ਬਾਈ Rajvir Jawanda ਦੀ ਫਿਟਨੈਸ ਹੋਵੇ, ਭਾਵੇਂ ਉਹਨਾਂ ਦਾ ਕੀ ਕਹਿੰਦੇ ਟੌਰ ਟਪੱਕਾ ਹੋਵੇ, ਭਾਵੇਂ ਉਹਨਾਂ ਦਾ ਮਿਲਣ ਦਾ ਤਰੀਕਾ ਹੋਵੇ, ਹਰੇਕ ਚੀਜ਼ 'ਚ ਨਿਮਰਤਾ ਆ।
ਹਾਂਜੀ ਹਾਂਜੀ।
ਤਾਂ ਹੀ ਮੈਨੂੰ ਲੱਗਦਾ ਅੱਜ ਦੁਨੀਆ ਭਰ ਦੇ ਵਿੱਚ ਉਹਨਾਂ ਲਈ ਅਰਦਾਸ ਬੇਨਤੀਆਂ ਵੀ ਹੋ ਰਹੀਆਂ ਨੇ। ਉਹਨਾਂ ਨੂੰ ਪਿਆਰ ਕਰਨ ਵਾਲੇ, ਜਿਵੇਂ ਕਿ ਤੁਸੀਂ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਆਏ ਹੋ, ਕੋਈ ਬਠਿੰਡੇ ਤੋਂ ਆ ਰਿਹਾ, ਕੋਈ ਸੰਗਰੂਰ ਤੋਂ ਆ ਰਿਹਾ, ਔਰ ਇਸ ਤਰੀਕੇ ਨਾਲ ਜਿੱਦਾਂ ਤੁਸੀਂ ਆਏ ਹੋ ਇਦਾਂ ਬਹੁਤ ਘੱਟ ਲੋਕ ਆਉਂਦੇ ਨੇ।
ਵੇਖੋ ਜੀ, ਉਹ ਵੀਰ ਦੀ ਅੱਜ ਤੱਕ ਕੋਈ ਇਹੋ ਜਿਹੀ ਡਿਬੇਟ ਜਾਂ ਕੋਈ ਇਹੋ ਜਿਹਾ ਕੋਈ ਸੁਣਿਆ ਨਹੀਂ ਇਨਸੀਡੈਂਟ ਵੀ ਉਹਦਾ ਕੋਈ ਲੋਕਾਂ 'ਚ ਕੰਟਰੋਵਰਸੀ ਹੋਈ ਹੋਵੇ। ਮਤਲਬ ਇਹ ਹੈ ਕਿ ਉਹ ਬਹੁਤ ਹੀ ਨਾਈਸ ਇਨਸਾਨ ਹੈ। ਉਹ ਉੱਦਾਂ ਵੀ ਐਜ਼ ਏ ਕਲਾਕਾਰ ਤੋਂ ਬਗੈਰਾ ਵੀ ਕਿਤੇ ਮਿਲਣ ਨਾ ਬਹੁਤ ਵਧੀਆ ਪਿਆਰ ਨਾਲ ਮਿਲਦੇ ਆ ਔਰ ਉਹਨਾਂ ਚੋਂ ਇਹੋ ਜਿਹੀ ਕੋਈ ਹੈ ਨਹੀਂ ਵੀ ਮੈਂ ਸਿੰਗਰ ਹਾਂ ਜਾਂ ਮੈਂ ਵੱਡਾ ਕਲਾਕਾਰ ਹਾਂ। ਉਹ ਜਦੋਂ ਵੀ ਮਿਲਦੇ, ਕਿਤੇ ਮਿਲ ਜਾਣ, ਉਹ ਬਹੁਤ ਵਧੀਆ ਹੱਸ ਕੇ ਹਰ ਇੱਕ ਨੂੰ ਮਿਲਦੇ ਆ ਤੇ ਉਹ ਇੱਕ ਕਲਾਕਾਰ ਦੇ ਨਾਲ ਨਾਲ ਵਧੀਆ ਇਨਸਾਨ ਵੀ ਆ। ਸਰ ਕਿ ਆਪਾਂ ਸਾਰੇ ਉਹਨਾਂ ਦੀ ਮਤਲਬ ਬਹੁਤ ਜ਼ਿਆਦਾ ਇੱਜ਼ਤ ਕਰਦੇ ਆ ਔਰ ਉਹਨਾਂ ਦੇ ਫੈਨ ਵੀ ਆ ਤੇ ਫੈਨ ਹੋਣ ਦੇ ਨਾਂ ਤੇ ਅਸੀਂ ਇੰਨਾ ਮਹਾਰਾਜ ਕਿਰਪਾ ਨਾਲ ਚਲੋ ਅਸੀਂ ਗਏ ਆ, ਅੱਜ ਲੈ ਕੇ ਆਏ ਆ। ਇਹ ਮੇਰੀ ਸੇਵਾ ਸੱਚੇ ਪਾਤਸ਼ਾਹ ਨੇ ਲਾਈ ਸੀ, ਸੋ ਮੈਂ ਸੇਵਾ ਦੇ ਅਕੋਰਡਿੰਗ ਇੱਥੇ ਆ ਗਿਆ ਤੇ ਜੋ ਮੇਰੇ ਕੋਲ ਸਰਦਾ ਸੀਗਾ ਮੈਂ ਤੇ ਬਾਈ ਕਰ ਦਿੱਤਾ ਆਪਣਾ। ਬਾਕੀ ਸਾਰੇ ਵੀਰ, ਸਾਰਾ ਸੰਸਾਰ ਦੁਆਵਾਂ ਕਰੋ, ਅਰਦਾਸਾਂ ਕਰੋ, ਸੱਚੇ ਪਾਤਸ਼ਾਹ ਛੇਤੀ ਤੋਂ ਛੇਤੀ ਉਹ ਖੜੇ ਹੋ ਜਾਣ। ਬਸ ਇਹੀ ਸਾਡੀਆਂ ਅਰਦਾਸਾਂ ਬੇਨਤੀਆਂ ਜੀ।
ਬਿਲਕੁਲ ਜੀ, ਹਰੇਕ ਦੀ ਭਾਵਨਾ ਹੁੰਦੀ ਹੈ, ਹਰ ਬੰਦਾ ਸੋਚਦਾ। ਸੋ ਬਾਈ ਹੁਣੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਬਾਬਾ ਦੀਪ ਸਿੰਘ ਜੀ ਦੇ ਸ਼ਹੀਦੀ ਸਥਾਨ ਤੋਂ ਜੋਤ ਦਾ ਪ੍ਰਸ਼ਾਦ ਲੈ ਕੇ ਆਏ ਨੇ ਔਰ ਇਸੇ ਉਮੀਦ ਨਾਲ, ਇਸੇ ਆਸ ਨਾਲ ਆਏ ਨੇ ਕਿ ਇਹਨਾਂ ਨੂੰ ਆਪਣੇ ਪਰਮਪਿਤਾ ਪਰਮਾਤਮਾ ਤੇ ਵਿਸ਼ਵਾਸ ਹੈ ਕਿ ਮਹਾਰਾਜ ਕੋਈ ਚਮਤਕਾਰ ਕਰੂਗਾ ਤੇ Rajvir Jawanda ਬਾਈ ਮੁੜ ਤੋਂ ਆਪਣੇ ਜਿਹੜਾ ਹੈ ਸਰੀਰ ਦੇ ਬਲ ਦੇ ਉੱਤੇ ਹੋਣਗੇ ਔਰ ਮੁੜ ਤੋਂ ਆਪਣੇ ਚਾਹਣ ਵਾਲਿਆਂ ਦੇ, ਆਪਣੇ ਪਰਿਵਾਰ ਦੇ ਵਿੱਚ ਜਾ ਕੇ ਬੈਠਣਗੇ। ਸੋ ਇਹੀ ਆਸ ਉਮੀਦ ਆ, ਅਸੀਂ ਵੀ ਇਹੀ ਮੰਨਦੇ ਹਾਂ ਕਿ ਅੱਜ ਦੇ ਦਿਨ ਜਿਹੜਾ ਦੁਪਹਿਰ ਨੂੰ, ਸ਼ਾਮ ਨੂੰ ਕੋਈ ਨਾ ਕੋਈ ਗੁੱਡ ਨਿਊਜ਼ ਅੰਦਰੋਂ ਜਿਹੜੀ ਆਵੇ ਕਿ ਹਾਂ ਵੀ Rajvir Jawanda ਬਾਈ ਰਿਕਵਰ ਕਰ ਗਏ ਨੇ, Rajvir Jawanda ਬਾਈ ਨੂੰ ਜਿਹੜੀ ਹੋਸ਼ ਆਉਣੀ ਸ਼ੁਰੂ ਹੋ ਗਈ ਆ। ਇਹੋ ਜਿਹੀਆਂ ਚੀਜ਼ਾਂ ਸਾਨੂੰ ਸੋਚਣੀਆਂ ਚਾਹੀਦੀਆਂ ਨੇ। ਚੰਗੀ ਚੀਜ਼ ਸੋਚਾਂਗੇ ਤਾਂ ਚੰਗਾ ਹੀ ਹੁੰਦਾ। ਸੋ ਬਹੁਤ ਸਾਰੇ ਲੋਕ ਉਹਨਾਂ ਨੂੰ ਪਿਆਰ ਕਰਨ ਵਾਲੇ ਇਸ ਤਰੀਕੇ ਨਾਲ ਇੱਥੇ ਪਹੁੰਚ ਰਹੇ ਨੇ। ਕੈਮਰਾਮੈਨ ਸ਼ਮਸ਼ੀਰ ਦੇ ਨਾਲ ਮੈਂ ਪਰਮ, ਤੁਸੀਂ ਦੇਖ ਰਹੇ ਹੋ Rozana Spokesman.